ਦਿੱਲੀ ਸਿੱਖ ਗੁਰਦੁਆਰਾ ਐਕਟ 1971 ਦੇ ਹੋਂਦ 'ਚ ਆਉਣ ਤੋਂ 54 ਸਾਲਾਂ ਬਾਅਦ ਦਿੱਲੀ ਸਰਕਾਰ ਨੇ ਤਖ਼ਤ ਸ੍ਰੀ ਦਮਦਮਾ ਸਾਹਿਬ ਨੂੰ ਪੰਜਵੇਂ ਸਿੱਖ ਤਖ਼ਤ ਵਜੋਂ ਸ਼ਾਮਲ ਕੀਤਾ ਹੈ। ਇਹ ਸੋਧ ਬਿੱਲ 4 ਜਨਵਰੀ 2022 ਨੂੰ ਦਿੱਲੀ ਵਿਧਾਨ ਸਭਾ ਦੁਆਰਾ ਪਾਸ ਕੀਤਾ ਗਿਆ ਸੀ ਤੇ ਇਸ ਤੋਂ ਬਾਅਦ ਜਨਵਰੀ 2022 ਨੂੰ ਭਾਰਤ ਦੇ ਰਾਸ਼ਟਰਪਤੀ ਦੀ ਸਹਿਮਤੀ ਲਈ ਕੇਂਦਰ ਸਰਕਾਰ ਨੂੰ ਭੇਜਿਆ ਗਿਆ ਸੀ। ਹਾਲਾਂਕਿ ਇਸ ਸੋਧ ਨੂੰ ਲਾਗੂ ਕਰਨ ਦਾ ਸਿਧਾਂਤਕ ਤੌਰ ਤੇ ਸਾਲ 2015 'ਚ ਫੈਸਲਾ ਲਿਆ ਗਿਆ ਸੀ। ਕਰੀਬ 3.5 ਸਾਲਾਂ ਤੋਂ ਵੱਧ ਸਮੇਂ ਤੱਕ ਲਟਕਦੇ ਰਹਿਣ ਤੋਂ ਬਾਅਦ ਹੁਣ ਰਾਸ਼ਟਰਪਤੀ ਦੀ ਸਹਿਮਤੀ ਨਾਲ ਇਸ ਤਖ਼ਤ ਸਾਹਿਬ ਨੂੰ ਦਿੱਲੀ ਸਿੱਖ ਗੁਰਦੁਆਰਾ ਐਕਟ 1971 'ਚ ਪੰਜਵੇਂ ਸਿੱਖ ਤਖ਼ਤ ਵਜੋਂ ਸ਼ਾਮਲ ਕੀਤਾ ਗਿਆ ਹੈ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਦੇਸ਼ ਦੀ ਰਾਸ਼ਟਰਪਤੀ ਜੀ ਦਾ, ਜਿਨ੍ਹਾਂ ਨੇ ਇਹ ਜਿਹੜੀ ਮੰਗ ਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਜਿਹੜਾ ਪੰਜਵਾਂ ਤਖਤ ਹੈ ਸਾਡਾ ਸ਼੍ਰੀ ਦਮਦਮਾ ਸਾਹਿਬ, ਉਸ ਤਖਤ ਨੂੰ ਇੰਕਲੂਡ ਕਰਨ ਵਾਸਤੇ, ਕਿਉਂਕਿ ਜਿਹੜਾ ਐਕਟ ਬਣਿਆ ਸੀ ਔਰ ਐਕਟ ਤੋਂ ਬਾਅਦ ਤਖਤ ਸਾਹਿਬ ਦੀ ਜਿਹੜੀ ਮਾਨਤਾ ਬਣੀ, ਉਸ ਤੋਂ ਬਾਅਦ ਲਗਾਤਾਰ ਇਹ ਡਿਮਾਂਡ ਰਹੀ ਹੈ ਕਿ ਦਿੱਲੀ ਕਮੇਟੀ ਦੇ ਵਿੱਚ ਜਿਸ ਤਰੀਕੇ ਦੇ ਨਾਲ 51 ਮੈਂਬਰ ਨੇ ਔਰ ਚਾਰ ਤਖਤਾਂ ਦੀ ਇਹਦੇ ਵਿੱਚ ਇਨਵੋਲਵਮੈਂਟ ਹੁੰਦੀ ਸੀ ਔਰ 55 ਦਾ ਹਾਊਸ ਹੁੰਦਾ ਸੀ। ਹੁਣ ਜੋ ਇਹ ਉਹਨਾਂ ਨੇ ਮੰਗ ਪੂਰੀ ਕੀਤੀ ਹੈ ਔਰ ਪੰਜਵਾਂ ਤਖਤ ਜਿਹੜਾ ਸਾਬੋ ਕੀ ਤਲਵੰਡੀ ਸ਼੍ਰੀ ਦਮਦਮਾ ਸਾਹਿਬ, ਉਹਨਾਂ ਨੂੰ ਇੰਕਲੂਡ ਕੀਤਾ ਔਰ ਇਹ ਹੁਣ 55 ਦੀ ਜਗ੍ਹਾ 56 ਜਿਹੜੇ ਮੈਂਬਰ ਹੋਣਗੇ। ਜਿਹੜੇ ਇਹ ਪੰਜ ਸਿੰਘ ਸਾਹਿਬ ਹੁੰਦੇ ਨੇ, ਇਹਨਾਂ ਦਾ ਕੋਈ VOTING right ਨਹੀਂ ਹੁੰਦਾ, ਮਗਰ ਇਹਨਾਂ ਦੀ ਨਿਗਰਾਨੀ, ਇਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਚੁਣਾਵ ਹੋਣ, ਇਸ ਗੁਰਦੁਆਰਾ ਕਮੇਟੀ ਚੱਲੇ, ਇਸ ਕਰਕੇ ਇਹਨਾਂ ਨੂੰ ਇੰਕਲੂਡ ਕੀਤਾ ਗਿਆ। ਸੋ ਮੈਂ ਇਸ ਸਟੈਪ ਨੂੰ ਜਿਹੜੀ ਸਰਕਾਰ ਨੇ ਲਿਆ, ਰਾਸ਼ਟਰਪਤੀ ਜੀ ਨੇ ਲਿਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਦੇਖੋ, ਬਿਲਕੁਲ ਇਹ ਜਿਹੜੀ ਜਦ ਸਾਰਾ ਕੁਝ ਸਰਕਾਰੀ ਤੌਰ ਦੇ ਉੱਤੇ ਰਾਸ਼ਟਰਪਤੀ ਕੋਲੋਂ ਜਦ ਸਭ ਕੁਝ ਪਾਸ ਹੋ ਗਿਆ, ਜਿਹੜੀ ਇਹਦੀ ਫਾਰਮੈਲਿਟੀਜ਼ ਨੇ ਡਿਪਾਰਟਮੈਂਟ ਨੇ ਕਰਨੀਆਂ ਨੇ ਔਰ ਮੈਨੂੰ ਲੱਗਦਾ ਹੈ ਕਿ ਜਦ ਵੀ ਅਗਲੀ ਹਾਊਸ ਬਣੇਗਾ, ਜਦ ਵੀ ਅਗਲੀ ਇਲੈਕਸ਼ਨਸ ਦੇ ਵਿੱਚ ਜਦ ਸਿੰਘ ਸਾਹਿਬਾਂ ਨੂੰ ਸੱਦਾ ਦਿੱਤਾ ਜਾਏਗਾ, ਉਸ ਤੋਂ ਪਹਿਲੇ ਪਹਿਲੇ ਸਾਰਾ ਕੁਝ ਕਲੀਅਰ ਹੋ ਜਾਏਗਾ। ਜੋ ਮੇਨ ਹਰਡਲ ਸੀ, ਮੇਨ ਪ੍ਰੋਬਲਮ ਸੀ, ਉਹ ਸਾਰੀਆਂ ਹੁਣ ਦੂਰ ਹੋ ਗਈਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੁਣ ਜਦ ਹਾਊਸ ਲੱਗੇਗਾ ਤੇ 55 ਦੀ ਜਗ੍ਹਾ 56 ਮੈਂਬਰਾਂ ਨੂੰ ਜਿਹੜਾ ਹੈ ਸੱਦਾ ਦਿੱਤਾ ਜਾਏਗਾ। ਦੇਖੋ, ਨਹੀਂ, ਇਤਨੀ ਜਲਦੀ ਉਨਕੇ ਪਾਸ ਕੋਈ ਉਹ ਨਹੀਂ ਆਈਆਂ ਕਿ ਇਹਦੇ ਵਿੱਚ ਜਿਹੜੇ ਉਹਨਾਂ ਨੇ ਅਮੈਂਡਮੈਂਟਸ ਕੀਤੀਆਂ ਨੇ ਔਰ ਇੱਕਦਮ ਆਉਣ ਦੇ ਐਕਟ ਦੇ ਵਿੱਚ ਕਰਨ ਵਾਸਤੇ ਉਹਨਾਂ ਦਾ ਵੀ ਸਰਕਾਰੀ ਪ੍ਰੋਸੈਸ ਹੈਗਾ। ਸੋ ਇਸ ਵਾਰੀ ਨਹੀਂ ਆਇਆ ਤੇ ਅਗਲੀ ਵਾਰ ਆ ਜਾਏਗਾ। ਮਗਰ ਜਿਹੜੀ ਸਾਡੀ ਦੇਖਣ ਦੀ ਗੱਲ ਹੈ ਕਿ ਜਿਹੜੀ ਸਾਡੀ ਮੰਗ ਰਹੀ ਹੈ ਇੰਨੇ ਸਾਲਾਂ ਤੋਂ, ਉਹ ਮੰਗ ਅੱਜ ਪੂਰੀ ਹੋਈ ਹੈ ਔਰ ਤਖਤ ਸਾਹਿਬ ਦੀ ਜਿਹੜੀ ਰੈਕੋਗਨੀਸ਼ਨ ਹੈ, ਉਹਨੂੰ ਅੱਜ ਦਿੱਲੀ ਦੀ ਸਰਕਾਰ, ਦੇਸ਼ ਦੀ ਸਰਕਾਰ ਵੀ ਉਹਨੂੰ ਮੰਨ ਰਹੀ ਹੈ। ਦੇਖੋ, ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ 350 ਸਾਲਾ ਸ਼ਤਾਬਦੀ ਨਵੰਬਰ ਦੇ ਵਿੱਚ ਆਣੀ ਹੈ, ਅਸੀਂ ਪ੍ਰੋਗਰਾਮ ਰੱਖਿਆ ਹੈ ਕਿ ਹਰ ਮਹੀਨੇ ਵੱਡੇ ਪੱਧਰ ਦੇ ਉੱਤੇ ਕੋਈ ਨਾ ਕੋਈ ਐਸਾ ਪ੍ਰੋਗਰਾਮ ਕਰੀਏ। ਇਸ ਮਹੀਨੇ ਦੇ ਵਿੱਚ ਵੀ, ਜੁਲਾਈ ਦੇ ਮਹੀਨੇ ਦੇ ਵਿੱਚ ਵੀ ਹੋਏਗਾ, ਅਗਸਤ ਵਿੱਚ ਵੀ, ਸਤੰਬਰ ਵਿੱਚ ਵੀ, ਅਕਤੂਬਰ ਵਿੱਚ ਵੀ ਔਰ ਨਵੰਬਰ ਲਗਾਤਾਰ ਪੂਰਾ ਮਹੀਨਾ, ਜਿਹਦੇ ਵਿੱਚ ਵੱਖਰੇ ਵੱਖਰੀਆਂ ਨਗਰ ਕੀਰਤਨ ਆਉਣਗੇ, ਵੱਖਰੇ ਵੱਖਰੇ ਕੀਰਤਨ ਦਰਬਾਰ ਕੀਤੇ ਜਾਣਗੇ ਔਰ ਜਿਹੜੇ ਸਾਡੇ ਸੈਮੀਨਾਰਸ ਨੇ ਇਸ ਇਤਿਹਾਸ ਦੇ ਉੱਤੇ, ਗੁਰੂ ਤੇਗ ਬਹਾਦਰ ਸਾਹਿਬ ਦੇ ਇਤਿਹਾਸ ਦੇ ਉੱਤੇ, ਉਹ ਕਰਾਏ ਜਾਣਗੇ। ਸਰਬ ਧਰਮ ਸੰਮੇਲਨ ਕਰਾਇਆ ਜਾ ਰਿਹਾ। ਇਹ ਸਾਰੀਆਂ ਤਿਆਰੀਆਂ ਸ਼ੁਰੂ ਕੀਤੀਆਂ ਜਾ ਰਹੀਆਂ ਔਰ ਕੱਲ੍ਹ ਅਸੀਂ ਇਹਦੇ ਉੱਤੇ ਇੱਕ ਉੱਚ ਸਤਰੀ ਮੀਟਿੰਗ ਵੀ ਰੱਖ ਰਹੇ ਹਾਂ। ਜਿਹੜੇ ਮੈਂਬਰਸ ਦੀ ਡਿਊਟੀ ਲਗਾਈ ਗਈ ਹੈ ਕਿ ਨਗਰ ਕੀਰਤਨਸ ਨੂੰ ਸਾਰੇ ਤੁਸੀਂ ਆਪਣੇ ਹਿਸਾਬ ਦੇ ਨਾਲ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਦਿੱਲੀ ਲੈ ਕੇ ਆਉਣਾ ਔਰ ਜਿਹੜੇ ਬਾਹਰੋਂ ਆ ਰਹੇ ਨੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਮੈਨੇਜ ਕਰਨਾ। ਸਰਕਾਰ ਦੇ ਨਾਲ ਵੀ ਸਾਡੀ ਗੱਲਬਾਤ ਹੋਈ ਹੈ, ਦਿੱਲੀ ਸਰਕਾਰ ਦੇ ਨਾਲ, ਕਿਉਂਕਿ ਉਹਨਾਂ ਨੇ ਵੀ ਆਪਣੀ ਇੱਛਾ ਜਤਾਈ ਹੈ ਕਿ ਉਹ ਵੀ ਸ਼ਤਾਬਦੀ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ ਨੇ। ਸੋ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਕਿ ਬਈ ਜੋ ਵੀ ਤੁਸੀਂ ਸਰਕਾਰੀ ਤੌਰ 'ਤੇ ਅਨਾਉਂਸਮੈਂਟਸ ਕਰਨੀਆਂ ਨੇ, ਉਹ ਵੱਖਰੀਆਂ ਨੇ, ਕਿਉਂਕਿ ਉਹਨਾਂ ਨੇ ਦਿੱਲੀ ਕਮੇਟੀ ਦੇ ਨਾਲ ਨਾਲ ਆਪਣੇ ਅਲੱਗ-ਅਲੱਗ ਇੰਟੈਲੈਕਚੁਅਲਸ ਨੂੰ ਵੀ ਉੱਥੇ ਬੁਲਾਇਆ ਸੀ। ਸੋ ਇਹ ਜਿੱਥੇ ਮਨਾਉਣ ਦੀ ਉਹਨੂੰ ਪ੍ਰੋਗਰਾਮ ਨੂੰ ਹੈਗੀ ਗੱਲ, ਅਸੀਂ ਉਹਨਾਂ ਨੂੰ ਕਿਹਾ ਕਿ ਇਹ ਜਿਹੜੀ ਦੇਖ ਰੇਖ ਹੈ, ਇਹਦੀ ਮਾਨ ਮਰਿਆਦਾ ਗੁਰੂ ਘਰ ਦੀ ਸਾਂਭਣ ਦੀ, ਇਹ ਜ਼ਿੰਮੇਵਾਰੀ ਉਹ ਹਮੇਸ਼ਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਰਹਿੰਦੀ ਹੈ ਔਰ ਅਸੀਂ ਆਪਣੇ ਅੰਡਰ ਰੱਖ ਕੇ ਹੀ ਚੱਲਾਂਗੇ। ਬਾਕੀ ਜਿਹੜਾ ਤੁਹਾਡਾ ਸਹਿਯੋਗ ਹੋਊਗਾ, ਉਹਦੇ ਉੱਤੇ ਵੀ ਚਰਚਾਵਾਂ ਸਾਡੀਆਂ ਚੱਲ ਰਹੀਆਂ। ਦੇਖੋ, ਇਹ ਕਹਿਣਾ ਗਲਤ ਹੈ ਕਿ ਉੱਥੇ ਕੋਈ ਨਹੀਂ ਹੈਗਾ। ਉੱਥੇ ਐਜ਼ it is ਸਾਡੇ ਮੈਂਬਰ ਸਾਹਿਬਾਨ ਕੰਮ ਕਰ ਰਹੇ ਨੇ, ਸਿਰਫ ਉਹਨਾਂ ਕੋਲ ਸਾਈਨਿੰਗ ਅਥਾਰਟੀਜ਼ ਨਹੀਂ ਨੇ ਜਿਹੜੀ, ਮਗਰ ਦੇਖ ਰੇਖ ਜਿਹੜੀ ਹੈ ਉਹ ਉਹਦੇ ਉੱਤੇ ਪੂਰੀ ਨਜ਼ਰ ਰੱਖੀ ਜਾ ਰਹੀ ਹੈ, ਸਕੂਲਾਂ 'ਚ ਵੀ ਹੋਵੇ ਚਾਹੇ ਸਾਡੇ ਹਸਪੀਟਲ 'ਚ ਹੋਵੇ, ਕਿਉਂਕਿ ਇੱਕ ਦਿਨ ਵੀ ਸਾਡੇ ਡਾਇਗਨੋਸਟਿਕ ਸੈਂਟਰਸ ਜਾਂ ਹਸਪੀਟਲ ਬਿਨਾਂ ਦੇਖ ਰੇਖ ਦੇ ਨਹੀਂ ਚੱਲ ਸਕਦੇ। ਤੇ ਉਹਦੇ ਉੱਤੇ ਸਾਡੇ ਆਲਰੇਡੀ ਜਿਹੜੇ ਐਗਜ਼ਿਸਟਿੰਗ ਮੈਂਬਰ ਸਾਹਿਬਾਨ ਹੈਗੇ ਸੀ, ਉਹ ਕੰਮ ਕਰ ਰਹੇ ਆ। ਮਗਰ ਜਿਹੜੀ ਚੇਂਜਸ ਆਣੀ ਹੈ, ਕਿਉਂਕਿ ਬਹੁਤ ਵੱਡਾ ਇਜ਼ਾਫਾ ਹੋਇਆ, ਜਿੱਥੇ ਅਸੀਂ 30 ਮੈਂਬਰਾਂ ਤੋਂ ਟੀਮ ਸ਼ੁਰੂ ਕੀਤੀ ਸੀ, ਅੱਜ 38 ਮੈਂਬਰ ਇੱਕ ਤਰਫ ਹੈਗੇ ਨੇ। ਸਾਰਿਆਂ ਨੂੰ ਉਹਨਾਂ ਦਾ ਬਣਦਾ ਹੱਕ ਮਿਲੇ, ਉਹਨਾਂ ਨੂੰ ਅਸੀਂ ਵੱਖ-ਵੱਖ ਜ਼ਿੰਮੇਵਾਰੀਆਂ ਦੇ ਸਕੀਏ। ਇਹਦੇ ਉੱਤੇ ਪ੍ਰੋਪਰ ਤਰੀਕੇ ਦੇ ਨਾਲ ਅਸੀਂ ਲਿਸਟ ਬਣਾ ਰਹੇ ਹਾਂ ਕਿਹਦੀ ਕੀ ਪਰਫਾਰਮੈਂਸਿਸ ਹੋਣੀ ਚਾਹੀਦੀਆਂ ਨੇ, ਕੀ ਉਹਦਾ ਅਗਰ ਕਿਸੇ ਨੇ ਪਿਛਲੇ ਸਮੇਂ ਦੇ ਵਿੱਚ ਉਹਦੀ ਪਰਫਾਰਮੈਂਸ ਘੱਟ ਰਹੀ ਹੈ ਤੇ ਉਹਨੂੰ ਨਾਲ ਕਿਹੜੀ ਜਗ੍ਹਾ ਦੂਜੀ ਦੇ ਕੇ ਉਹਨੂੰ ਹਟਾਇਆ ਜਾਏ ਉੱਥੋਂ। ਇਹ ਸਾਰਿਆਂ ਦਾ ਮੰਥਨ ਕਰਨ ਤੋਂ ਬਾਅਦ ਸਾਰਿਆਂ ਦਾ ਮਾਣ ਸਤਿਕਾਰ ਰੱਖਾਂਗੇ ਤਾਂ ਕਿ ਅਗਲਿਆਂ ਨੇ ਵੀ ਆਪਣੇ ਇਲਾਕਿਆਂ ਦੇ ਵਿੱਚ ਜੋ ਸੇਵਾਵਾਂ ਨਿਭਾ ਰਹੇ ਨੇ, ਉਹਦੇ ਬਾਰੇ ਲੋਕਾਂ ਨੂੰ ਵੀ ਦੱਸ ਸਕਣ, ਕਿਉਂਕਿ ਅਗਲਾ ਜਿਹੜਾ ਸਮਾਂ ਹੈ ਉਹ ਜਿੱਥੇ ਜਿੱਥੇ ਅਸੀਂ ਸੇਵਾ ਕਰਨੀ ਹੈ ਲੋਕਾਂ ਦੇ ਵਿੱਚ, ਉਹਦਾ ਪ੍ਰਚਾਰ ਪ੍ਰਸਾਰ ਵੀ ਉਸੇ ਤਰੀਕੇ ਦੇ ਨਾਲ ਹੋਏ ਤਾਂ ਕਿ ਦੁਨੀਆ ਦੇ ਵਿੱਚ ਇੱਕ ਮੈਸੇਜ ਦੇ ਸਕੀਏ ਕਿ ਦਿੱਲੀ ਕਮੇਟੀ ਜਿਸ ਤਰੀਕੇ ਦੇ ਨਾਲ ਇਕਮੁੱਠ ਹੋ ਕੇ ਚੋਣਾਂ ਲੜਦੀ ਹੈ, ਇਹ ਕਮੇਟੀ ਉਸੇ ਤਰੀਕੇ ਦੇ ਨਾਲ ਇਕਮੁੱਠ ਹੋ ਕੇ ਗੁਰੂ ਘਰ ਦੀਆਂ ਸੇਵਾ ਵੀ ਕਰ ਰਹੀ। ਦੇਖੋ, ਹਫਤੇ 10 ਦਿਨ ਦੇ ਵਿੱਚ ਵਿੱਚ ਇਹਨੂੰ ਸਾਰਿਆਂ ਨੂੰ ਕਰ ਲਾਂਗੇ। ਰੋਜ਼-ਰੋਜ਼ ਦੋ ਦੋ, ਚਾਰ ਚਾਰ ਇੰਸਟੀਚਿਊਟ ਦਾ ਫਾਈਨਲਾਈਜ਼ ਕਰਕੇ ਬਹੁਤ ਜਲਦੀ ਕੀਤਾ ਜਾਏਗਾ, ਕਿਉਂਕਿ ਹਲੇ ਅੱਜ ਮੈਂ ਸਮਝਦਾ ਕਿ ਪਹਿਲਾ ਦਿਨ ਹੈ ਕਿ ਜਿਸ ਦਿਨ ਤੋਂ ਚੁਣਾਵ ਹੋਇਆ, ਪ੍ਰੋਪਰ ਤਰੀਕੇ ਨਾਲ ਅਸੀਂ ਅੱਜ ਦਫ਼ਤਰ ਵਿੱਚ ਬੈਠੇ ਹਾਂ, ਵਰਨਾ ਲੋਕਾਂ ਦਾ ਆਵਾਜਾਈ ਚੱਲੀ ਹੈ ਔਰ ਜਿਹੜੇ ਸਾਡੇ ਰੂਟੀਨ ਵਰਕਸ ਪਹਿਲੇ ਚੱਲ ਰਹੇ ਸੀ, ਅਸੀਂ ਉਹਦੇ ਉੱਤੇ ਜ਼ਿਆਦਾ ਤਵੱਜੋ ਦਿੱਤੀ ਹੈ। ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਜਲਦੀ ਹਫਤੇ ਦੇ ਵਿੱਚ ਵਿੱਚ ਸਾਰਾ ਕੁਝ ਕੰਪਲੀਟ ਕਰ ਲਾਂਗੇ।